ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਰੱਖੜੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਤੇ ਪ੍ਰਮਾਤਮਾ ਕਰੇ ਹਰੇਕ ਭੈਣ ਲਈ ਤੇ ਹਰੇਕ ਭਰਾ ਲਈ ਇਹ ਰੱਖੜੀ ਦਾ ਜਿਹੜਾ ਤਿਉਹਾਰ ਆ ਉਹ ਖੁਸ਼ੀਆਂ ਭਰਿਆ ਹੋਵੇ ਤੇ ਹਰ ਰੱਖੜੀ ਤੇ ਭੈਣ ਤੇ ਭਰਾ ਬੇਸਬਰੀ ਨਾਲ ਇੰਤਜ਼ਾਰ ਕਰਦੇ ਰਹਿਣ ਜੀ ਤੇ ਲੰਮੀਆਂ ਉਮਰਾਂ ਬਖਸ਼ੇ ਵਾਹਿਗੁਰੂ, ਹਨਾ। ਤੇ ਇਹ ਨਾ ਇੱਕ ਜਿਹੜਾ ਰੱਖੜੀ ਦਾ ਤਿਉਹਾਰ ਆ, ਇਹ ਤਿਉਹਾਰ ਨਾ ਹੋ ਕੇ ਇਹ ਰੱਖੜੀ ਦੇ ਜਿਹੜੇ ਸ਼ਬਦ, ਜਿਹੜੇ ਅੱਖਰ ਆ, ਹਨਾ, ਉਹ ਕਈ ਸ਼ਬਦਾਂ ਦਾ ਮੇਲ ਬਣਦੇ ਆ। ਜਿਵੇਂ ਮੋਹ ਦੀਆਂ ਤੰਦਾਂ, ਸਾਹਾਂ ਦੀ ਸਾਂਝ, ਅੰਮਾ ਜਾਏ, ਹਨਾ, ਵੀ ਕਿੰਨੇ ਹੀ ਸ਼ਬਦ ਬਣਦੇ ਆ ਇਸ ਰੱਖੜੀ ਦੇ। ਵੀ ਇਕੱਲਾ ਤਿਉਹਾਰ ਨਾ ਹੋ ਕੇ ਤੇ ਇਹ ਰਿਸ਼ਤਿਆਂ ਨੂੰ ਵੀ, ਹਨਾ, ਮਜ਼ਬੂਤ ਕਰਦਾ, ਕਿਉਂਕਿ ਰੱਖੜੀ ਹੀ ਅਜਿਹਾ ਤਿਉਹਾਰ ਆ ਜਿੱਥੇ ਧੀਆਂ ਆਪਣੇ ਪੇਕਿਆਂ ਘਰੇ ਭਰਾਵਾਂ ਨੂੰ ਰੱਖੜੀ ਬੰਨ੍ਹ ਕੇ ਆਉਂਦੀਆਂ। ਨਹੀਂ ਤਾਂ ਸਾਰੇ ਤਿਉਹਾਰ ਜਿਹੜੇ ਆ ਧੀਆਂ ਆਪਣੇ ਸਹੁਰੇ ਘਰ ਮਨਾਉਂਦੀਆਂ, ਜਿਵੇਂ ਲੋਹੜੀ, ਦੀਵਾਲੀ, ਦੁਸਹਿਰਾ, ਵਿਸਾਖੀ, ਹੈ ਨਾ, ਮਤਲਬ ਕੋਈ ਵੀ ਤਿਉਹਾਰ ਆ ਉਹ ਆਪਣੇ ਸਹੁਰੇ ਘਰ ਮਨਾਉਂਦੀਆਂ ਹੈਗੀਆਂ। ਤੇ ਸਾਰੀਆਂ ਕੁਛ ਕੁ ਭੈਣਾਂ ਹੁੰਦੀਆਂ ਜਿਹੜੀਆਂ ਆਪਣੇ ਭਰਾਵਾਂ ਨੂੰ ਚਲੋ ਆਪਣੇ ਸਹੁਰੇ ਘਰੇ ਬੁਲਾ ਕੇ ਰੱਖੜੀ ਬੰਨ੍ਹਦੀਆਂ, ਤੇ ਕੁਛ ਕੁ ਭੈਣਾਂ ਜਿਹੜੀਆਂ ਹੁੰਦੀਆਂ ਉਹ ਆਪਣੇ ਪੇਕੇ ਘਰੇ ਜਾ ਕੇ ਆਪਣੇ ਵੀਰਾਂ ਦੇ ਰੱਖੜੀ ਬੰਨ੍ਹ ਕੇ ਆਉਂਦੀਆਂ, ਆਪਣੇ ਅੰਮਾ ਜਾਇਆਂ ਦੇ। ਤੇ ਉਦੋਂ ਬਹੁਤ ਖੁਸ਼ੀ ਹੁੰਦੀ ਆ। ਜਿਵੇਂ ਰੱਖੜੀ, ਜਿਵੇਂ ਆਮ ਤਿਉਹਾਰਾਂ ਨੂੰ ਆਪਾਂ, ਹਨਾ, ਉਡੀਕਦੇ ਆ ਨਾ, ਤੇ ਇੱਕ ਰੱਖੜੀ ਜਿਹੜਾ ਤਿਉਹਾਰ ਆ ਉਹ ਆਪਾਂ ਜਿਵੇਂ ਮਹੀਨਾ ਕੁ ਪਹਿਲਾਂ, ਮੰਨ ਲਓ ਵੀਹ ਕੁ ਦਿਨ ਪਹਿਲਾਂ ਆਪਾਂ, ਹਨਾ, ਤਿਆਰੀਆਂ ਕਰਨ ਲੱਗ ਜਾਂਦੇ ਹਾਂ ਰੱਖੜੀ ਦੀਆਂ ਵੀ, ਵੀ ਆਪਾਂ ਜਾਣਾ, ਆਪਾਂ ਆਪਾਂ ਨੂੰ ਅਹਿਸਾਸ ਹੋਣ ਲੱਗ ਜਾਂਦਾ, ਇੱਕ ਵੱਖਰੀ ਜਿਹੀ ਖੁਸ਼ੀ ਹੋਣ ਲੱਗ ਜਾਂਦੀ ਆ। ਕਿਉਂਕਿ ਰੱਖੜੀ ਜਦੋਂ ਆਪਾਂ ਰੱਖੜੀ ਆਉਂਦੀ ਹੈ ਜੀ ਤੇ ਉਦੋਂ ਆਪਾਂ ਨੂੰ ਐਂ ਹੁੰਦਾ ਵੀ ਆਪਾਂ ਪੇਕਿਆਂ ਘਰੇ ਜਾਣਾ, ਤੇ ਜਿੱਥੇ ਜਾਣਾ ਉੱਥੇ ਆਪਣਾ ਬੇਸਬਰੀ ਨਾਲ ਇੰਤਜ਼ਾਰ ਵੀ ਹੁੰਦਾ। ਤੇ ਜੇ ਫਿਰ ਆਪਣਾ ਇੰਤਜ਼ਾਰ ਹੁੰਦਾ ਤੇ ਫਿਰ ਉਵੇਂ ਹੀ ਜਿਹੜੀਆਂ ਇਸ ਘਰ ਦੀਆਂ ਧੀਆਂ ਆਪਣੇ ਭਰਾ ਨੂੰ ਰੱਖੜੀ ਬੰਨ੍ਹਣ ਆਉਂਦੀਆਂ ਤੇ ਉਹਨਾਂ ਦਾ ਇੰਤਜ਼ਾਰ ਵੀ ਓਨਾ ਹੀ ਬਣਦਾ ਹੈਗਾ, ਹਨਾ। ਚਲੋ ਜੀ, ਫਿਰ ਆਪਾਂ, ਹਨਾ, ਕਰਨ ਲੱਗਦੇ ਹਾਂ ਤਿਆਰੀਆਂ, ਕਿਉਂਕਿ ਪਹਿਲਾਂ ਆਉਣਗੀਆਂ ਭੈਣਾਂ ਤੇ ਫਿਰ ਜਾਵਾਂਗੇ ਆਪਾਂ ਰੱਖੜੀ ਬੰਨ੍ਹਣ ਵੀਰ ਦੇ। ਤੇ ਫਿਰ ਆਪਾਂ ਮਿਲਦੇ ਹਾਂ ਹੁਣ ਥੋੜ੍ਹੇ ਜਿਹੇ ਟਾਈਮ ਬਾਅਦ ਜੀ, ਕਿਉਂਕਿ ਰੋਟੀ ਪਾਣੀ ਦੀ ਤਿਆਰੀ ਕਰਨੀ ਹੈ। ਤੇ ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਫਿਰ ਤੋਂ ਸਤਿ ਸ੍ਰੀ ਅਕਾਲ ਜੀ। ਤੇ ਫਿਰ ਆਪਾਂ ਜਲਦੀ ਮਿਲਦੇ ਹਾਂ ਜਦੋਂ ਭੈਣਾਂ ਆਉਣਗੀਆਂ, ਬਾਕੀ ਅਗਲੀ ਗੱਲਬਾਤ ਆਪਾਂ ਉਹਨਾਂ ਨਾਲ ਤੁਹਾਡੇ ਨਾਲ ਤੇ ਸ਼ੇਅਰ ਕਰਦੇ ਹਾਂ ਜੀ।